ਸਹਜ ਰਤਾ ਬੂਝੈ ਪਤ ਹੋਏ।
ਸਹਿਜ ਰਤਾ ਬੁੱਝੈ, ਬੁੱਝਣ ਵਾਲੀ ਗੱਲ ਜਿਹੜੀ ਹੈ ਉਹ ਪਹਿਲਾਂ ਨਹੀਂ ਬੁੱਝ ਸਕਦਾ ਜਿੰਨਾ ਚਿਰ ਸਹਿਜ ਅਵਸਥਾ 'ਚ ਨਹੀਂ ਜਾਂਦਾ। ਸਹਿਜ ਅਵਸਥਾ 'ਚ ਹੋ ਕੇ ਬਾਅਦ ਦੇ ਵਿੱਚ ਬਾਣੀ ਨੂੰ ਵਿਚਾਰੇ, ਜੋ ਬਾਅਦ 'ਚ ਰੜਕਣਾ ਨਾ, ਆਂਧੀ ਪਾਛੇ ਜੋ ਜਲ ਵਰਸੇ ਤੇ ਤੇਰਾ ਜਲ ਪੀਣਾ। ਜ਼ਿਆਦਾ ਆਉਣੀ ਹੈ ਨਾ ਪਹਿਲਾਂ ਪਹਿਲਾਂ ਸਮਝ ਗੁਰਬਾਣੀ ਦੀ, ਫਿਰ ਤਾਂ ਗਿਆਨ ਦੀ ਆਂਧੀ ਆ ਜਾਣੀ ਹੈ। ਫਿਰ ਤਾਂ ਉਹਨੇ ਟੋਲਦਾ ਫਿਰਨਾ ਸਾਈਕਲ ਤੇ ਚੜ੍ਹ ਕੇ ਕੋਈ ਮਿਲਦਾ ਕਿਸੇ ਨੂੰ, ਪਜਾਮੇ ਜਗਾਵਾਂ ਛਾਲਾਂ ਜਿਹੜੇ ਰੋਜ਼ ਪ੍ਰਚਾਰ ਕਰਦੇ ਨੇ, ਫਿਰ ਤਾਂ ਉਹਨਾਂ ਨੂੰ ਟੋਲਦਾ ਫਿਰਦਾ, ਗਿਆਨ ਕੀ ਆਂਧੀ ਆ ਗਈ ਨਾ ਅੰਦਰ। ਇਹ ਤਾਂ ਗੱਲੇ ਹੋਰ ਹੈ, ਧਾਰਮਿਕ ਲੋਕ ਹੋਰ ਕਰਦੇ ਨੇ। ਪਤਾ ਕਿਸੇ ਧਾਰਮਿਕ ਨੂੰ ਟੋਲਦਾ ਵੀ ਇਹਦੀ ਧੌੜੀ ਲਾਹਾਂ ਚਾਰ ਆਦਮੀ ਜੀ ਬਿਠਾਲ ਕੇ, ਫਿਰ ਅੰਦਰ ਜੋ ਉਹਦੇ ਹਨੇਰੀ ਆਈ ਪਈ ਹੈ ਗਿਆਨ ਦੀ। ਇਹ ਗੱਲ ਕੀ ਹੈ, ਪ੍ਰਚਾਰ ਕੀ ਕਰਦੇ ਨੇ ਇਹ, ਉਹ ਤੇ ਬਾਅਦ ਟਿਕ ਜਾਂਦਾ। ਗੁਰ ਚੌਥੀ ਪੀੜ੍ਹੀ ਟਿਕਿਆ, ਚੌਥੀ ਅਵਸਥਾ ਜਾ ਕੇ ਫਿਰ ਟਿਕਦਾ। ਪਹਿਲਾਂ ਤਾਂ ਗਿਆਨ ਤੇ ਟਿਕਿਆ ਨਾ, ਫਿਰ ਆਂਧੀ ਪਾਛੇ ਜੋ ਜਲ ਵਰਸੇ, ਫਿਰ ਧੁਰ ਕੀ ਬਾਣੀ ਪ੍ਰਗਟ ਹੁੰਦੀ ਹੈ। ਅਸਲ ਦੇ ਵਿੱਚ ਤਾਂ ਬੁੱਝਣ ਵਾਲੀਆਂ ਗੱਲਾਂ ਫੇਰ ਇਹ ਬੁੱਝ ਹੁੰਦੀਆਂ ਨੇ। ਬੁੱਝਣ ਵਾਲੀ ਗੱਲ ਤਾਂ ਉਹੀ ਹੈ, ਨਾਮ ਤਾਂ ਬੁੱਝਣ ਵਾਲੀ ਗੱਲ ਹੈ, ਬੁੱਝਿਆ ਨਹੀਂ ਜਾਣਾ ਇਹਦੇ ਵਿੱਚੋਂ, ਆਪ ਬੁਝਾਏ ਤਾਂ ਬੁੱਝ ਸੀ। ਬੁੱਝਣ ਵਾਲੀ ਗੱਲ ਤਾਂ ਇਹਦੇ ਵਿੱਚ ਦੱਸੀ ਜ਼ਰੂਰ ਹੋਈ ਆ, ਪਰ ਬੁੱਝਣ ਵਾਲੀ ਗੱਲ ਤਾਂ ਆਪ ਬੁਝਾਏ ਤਾਂ ਬੁੱਝ ਸੀ। ਦਰਸ਼ਨ ਉਹਨੂੰ ਹੁੰਦਾ ਜਿਹਨੂੰ ਦਰਸ਼ਨ ਦੇਵੇ। ਦਰਸ਼ਨ ਅਸੀਂ ਆਤਮਾ ਕਰ ਸਕਦੇ ਹਾਂ, ਆਤਮ ਦਰਸ਼ਨ ਦੇ ਵਿੱਚ ਸ਼ਬਦ ਦਾ ਗਿਆਨ ਨਹੀਂ ਹੁੰਦਾ। ਧੁਰ ਕੀ ਬਾਣੀ ਨਹੀਂ ਆਤਮ ਦਰਸ਼ਨ ਦੇ ਵਿੱਚ, ਆਤਮ ਦਰਸ਼ਨ ਧੁਰ ਕੀ ਬਾਣੀ ਤੋਂ ਬਾਅਦ ਦੀ ਗੱਲ ਹੈ। ਧੁਰ ਕੀ ਬਾਣੀ ਤਾਂ ਇਹਦੇ ਵਿੱਚ ਪੈਦਾ ਹੋਣੀ ਹੈ ਪਰਮਾਤਮਾ। ਸੁਰਤ ਸ਼ਬਦ ਭਵ ਸਾਗਰ ਤਰੀ, ਉਹ ਤਾਂ ਬਾਅਦ ਚ ਪੈਦਾ ਹੋਣੀ, ਇੱਕ ਹੋਣਾ ਗੁਰਬਾਣੀ ਦੇ ਗਿਆਨ ਨਾਲ ਇੱਕ ਹੋਣਾ। ਉਗਵੇ ਉਗਵੇ ਤਾਂ ਸਾਡੇ ਹੱਥ 'ਚ ਨਹੀਂ, ਉਗਵੇ ਨਹੀਂ ਆਇਆ। ਮੇਰੇ ਗ੍ਰਹਿ ਆਏ ਰਾਜਾ ਰਾਮ ਪਧਾਰਾ, ਤਾਂ ਉਹਨੇ ਆਉਣਾ ਹੈ। ਧੁਰ ਕੀ ਬਾਣੀ ਆਈ, ਕਦ ਆਈ? ਜਦੋਂ ਉਹਦੀ ਮਰਜ਼ੀ ਹੋਈ, ਜਦ ਉਹਦੀ ਮਰਜ਼ੀ ਹੋਈ, ਜਦ ਸਾਰੀ ਉਹਨੇ ਉਹਦੀਆਂ ਸ਼ਰਤਾਂ ਪੂਰੀਆਂ ਹੋ ਗਈਆਂ, ਜਾਂ ਉਹਨੇ ਕਸੌਟੀ ਤੇ ਲਾ ਕੇ ਦੇਖ ਲਿਆ, ਜਦ ਉਹਨੇ ਪੂਰਾ ਪਰਖ ਲਿਆ ਵੀ ਥਾਂ ਠੀਕ ਹੈ, ਕਿਸੇ ਪਾਸੇ ਵਿੱਚ ਕਮੀ ਨਹੀਂ, ਇਹ ਹਿੱਲਦਾ ਨਹੀਂ ਹੁਣ, ਇਹ ਪਿੱਠ ਨਹੀਂ ਦਿਖਾਊਗਾ ਹੁਣ, ਉਦੋਂ ਆਉਂਦੀ ਹੈ ਧੁਰ ਕੀ ਬਾਣੀ, ਉਹ ਤੋਂ ਪਹਿਲਾਂ ਨਹੀਂ ਆਉਂਦੀ।
ਜਿਸ ਬੁਝਾਏ ਤੂੰ ਬੁਝਸੀ,
ਸਹਜ ਰਤਾ ਬੂਝੈ
ਜਿਸ ਨੂੰ ਤੂੰ ਜਾਣਾ ਹੈ ਸੋਈ ਜਗ ਜਾਣਾ। ਉੱਥੇ ਦਰਸ਼ਨ ਦੇਖ ਜੀਵਾਂ ਗੁਰ, ਜੇ ਦਰਸ਼ਨ ਤਾਂ ਉਹ ਦਊਗਾ ਤਾਂ ਦੇਖੂਗਾ। ਜੇ ਦਰਸ਼ਨ ਬਗਾਨੇ ਦਾ ਦੇਖਣਾ ਫਿਰ ਤਾਂ ਉਹਦੇ ਪਾਸ ਹੈ ਜਿਹਦਾ ਦਰਸ਼ਨ।
ਸਹਜ ਰਤਾ ਬੂਝੈ ਪਤ ਹੋਏ,
ਸਹਿਜ ਰਤਾ ਬੁੱਝਿਆ ਜਾਂ ਸਹਿਜ ਦਾ ਰੰਗ ਚੜਿਆ ਰਹਿੰਦਾ ਨਾ, ਫਿਰ ਬੁੱਝ ਲੈਂਦਾ।
ਤਾਂ ਕੀ ਕੀਮਤ ਕਰੇ ਨਾ ਕੋਈ।
ਐਸੀ ਗੱਲ ਕੁਛ ਨਹੀਂ। ਸਹਿਜ ਦੀ ਅਵਸਥਾ ਡਗਮਗਾਵੇ ਨਾ, ਡੋਲੇ ਨਾ। ਉੱਥੇ ਉੱਥੇ ਵੀ ਡੋਲਦਾ, ਡੋਲਣ ਤੇ ਰੱਖੋ ਪ੍ਰਭੂ, ਕਿਤੇ ਪਿੱਛੇ ਨੂੰ ਨਾ ਹੋ।
ਤਾਂ ਕੀ ਕੀਮਤ ਕਰੇ ਨਾ ਕੋਈ।
ਉਹਦੀ ਨਹੀਂ ਫਿਰ ਕੋਈ ਕੀਮਤ।